ਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਮਾਨ ਸਨ ਤੇ ਬੌਲੀ ਸਾਹਿਬ ਦੀ ਮਹਾਰਾਜ ਜੀ ਸੇਵਾ ਕਰਵਾ ਰਹੇ ਆ, ਜਿੱਥੇ ਸਿੱਖ ਸੰਗਤਾਂ ਬੜੇ ਪ੍ਰੇਮ ਦੇ ਨਾਲ ਸੇਵਾ ਕਰਦੀਆਂ, ਉੱਥੇ ਸੰਗਤ ਜੀ ਇੱਕ ਬੀਬੀ ਆਉਂਦੀ ਹੁੰਦੀ ਸੀ ਕਾਬਲ ਤੋਂ ਚੱਲ ਕੇ। ਕੀ ਕਲਾ ਵਰਤਦੀ ਸੀ ਮਹਾਰਾਜ ਦੀ ਤੇ ਕਿਵੇਂ ਉਹ ਕਾਬਲ ਵਾਲੀ ਬੀਬੀ ਇੰਨੀ ਦੂਰ ਤੋਂ ਆ ਕੇ ਸੇਵਾ ਕਰਦੀ ਰਹੀ। ਸਾਰੀ ਸੰਪੂਰਨ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਜਿਹਦੇ ਉੱਤੇ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ ਜਿਸ ਸਿੱਖ ਤੇ, ਤਾਂ ਉਹ ਬੜੇ ਪ੍ਰੇਮ ਦੇ ਨਾਲ ਫਿਰ ਸੇਵਾ ਕਰਦੇ ਆ। ਇਸ ਤਰ੍ਹਾਂ ਜਦੋਂ ਬੌਲੀ ਸਾਹਿਬ ਦਾ ਨਿਰਮਾਣ ਮਹਾਰਾਜ ਕਰਵਾ ਰਹੇ ਆ, ਸਿੱਖ ਵੀ ਬੜੇ ਪ੍ਰੇਮ ਨਾਲ ਸੇਵਾ ਕਰਦੇ ਆ। ਗਾਰਾ ਬਣਾ ਕੇ ਇੱਟਾਂ ਲਿਆਉਂਦੇ ਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਵਾਰ ਕੇ ਚੂਨੇ ਨਾਲ ਤਿਆਰ ਕਰਕੇ ਚਣਾਈ ਹੋ ਰਹੀ ਆ। ਚੂਨੇ ਨੂੰ ਬੜੇ ਪ੍ਰੇਮ ਨਾਲ ਚੱਕੀਆਂ 'ਚ ਪੀਸਿਆ ਜਾ ਰਿਹਾ। ਪੁਰਾਣਾ ਜ਼ਮਾਨਾ, ਸਿਰ ਉੱਤੇ ਰੱਖ ਰੱਖ ਕੇ ਲੈ ਕੇ ਜਾ ਰਹੇ ਆ। ਫਿਰ ਕੋਈ ਉੱਥੇ ਕਿਸੇ ਵੱਲ ਦੇਖਦਾ ਨਹੀਂ ਸੀ, ਸਾਰੇ ਨਾਲੇ ਸੇਵਾ ਕਰਦੇ ਆ, ਨਾਲੇ ਸਿਮਰਨ ਕਰਦੇ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੇਵਾ ਤੇ ਸਿਮਰਨ ਸਾਨੂੰ ਦੋਵੇਂ ਬਖਸ਼ੇ ਆ। ਸਿੱਖ ਸੰਗਤਾਂ ਇਸ ਤਰ੍ਹਾਂ ਦੇ ਕਰਮ ਕਰ ਰਹੀਆਂ ਨੇ। ਜਿਵੇਂ ਜਿਵੇਂ ਪ੍ਰੇਮ ਨਾਲ ਸੇਵਾ ਕਰੀ ਜਾਂਦੇ ਆ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੀ ਸੇਵਾ ਦੇਖ ਕੇ ਬਹੁਤ ਖੁਸ਼ ਹੋਈ ਜਾਂਦੇ ਆ। ਉਹਨਾਂ ਨੂੰ ਮਹਾਰਾਜ ਨਿਹਾਲ ਕਰ ਰਹੇ ਆ। ਇਸੇ ਪ੍ਰਕਾਰ ਮਹਾਰਾਜ ਜੀ ਦਾ ਇੱਕ ਸਿੱਖ ਸੀ ਜਿਹੜਾ ਕਾਬਲ ਦੀ ਧਰਤੀ ਤੇ ਰਹਿੰਦਾ ਸੀ ਸੰਗਤ ਜੀ, ਤੇ ਉਹਦੀ ਜਿਹੜੀ ਬੀਬੀ ਸੀ, ਘਰਵਾਲੀ ਸੀ, ਇਸਤਰੀ ਸੀ, ਉਹ ਬੜੀ ਨੇਕ ਦਿਲ ਔਰਤ ਸੀ ਤੇ ਪਤੀਵਰਤਾ ਔਰਤ ਸੀ ਨਾਲੇ। ਸਾਧ ਸੰਗਤ ਜੀ, ਉਹ ਦਿਨ ਰਾਤ ਆਪਣੇ ਪਤੀ ਨੂੰ ਹੀ ਪਿਆਰ ਕਰਦੀ ਤੇ ਉਹਨੇ ਮਨ ਦੇ ਵਿੱਚ ਕਦੇ ਕਿਸੇ ਦੂਜੇ ਮਰਦ ਬਾਰੇ ਫੁਰਨਾ ਵੀ ਨਹੀਂ ਸੀ ਲੈ ਕੇ ਆਂਦਾ। ਆਮ ਕਰਕੇ ਜਿਵੇਂ ਆਪਾਂ ਵੇਖਦੇ ਹਾਂ, ਕੁਝ ਇਸਤਰੀਆਂ ਚਰਿੱਤਰਹੀਣ ਹੋ ਜਾਂਦੀਆਂ ਨੇ, ਇਖਲਾਕ ਤੋਂ ਡਿੱਗ ਪੈਂਦੀਆਂ ਨੇ, ਇੱਦਾਂ ਦੀ ਨਹੀਂ ਸੀ ਉਹ ਔਰਤ। ਉਹਨੇ ਸੁਪਨੇ 'ਚ ਵੀ ਕਦੇ ਕਿਸੇ ਦੂਜੇ ਮਰਦ ਬਾਰੇ ਸੋਚਿਆ ਨਹੀਂ ਸੀ। ਤੇ ਬਾਕੀ ਜਿਵੇਂ ਉਹ ਸਿੱਖ ਦਾ ਸੁਭਾਅ ਸੀ ਕਾਬਲ ਵਾਲੇ ਦਾ, ਬਹੁਤ ਮਹਾਰਾਜ ਨੂੰ ਪਿਆਰ ਕਰਦਾ ਸੀ, ਉੱਦਾਂ ਹੀ ਉਹਦੀ ਘਰਵਾਲੀ ਸੀ। ਸਿੱਖ ਧਰਮ ਦੇ ਵਿੱਚ ਬੜੀ ਪਰਪੱਕਤਾ ਸੀ। ਇੱਕ ਪਤੀਬ੍ਰਤਾ ਸੀ, ਇੱਕ ਉਹਦੀ ਨਾਮ ਦੀ ਬੰਦਗੀ ਵੀ ਸੀ। ਪਤੀਬ੍ਰਤਾ ਹੋਣ ਕਰਕੇ ਉਹਦੇ ਵਿੱਚ ਇੱਕ ਸ਼ਕਤੀ ਆ ਗਈ। ਉਹ ਸ਼ਕਤੀ ਇਸ ਤਰ੍ਹਾਂ ਆਈ ਉਹਦੇ ਪਾਸ, ਜਿੱਥੇ ਵੀ ਉਹ ਫੁਰਨਾ ਬਣਾਉਂਦੀ ਸੀ ਜਾਣ ਦਾ, ਪ੍ਰਬਲ ਇੱਛਾ ਕਰਦੀ ਸੀ, ਝੱਟ ਉੱਥੇ ਪਹੁੰਚ ਜਾਂਦੀ ਸੀ। ਚਾਹੇ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਹੋਵੇ, ਇੱਕ ਘੜੀ 'ਚ ਹੀ ਉੱਥੇ ਪਹੁੰਚ ਜਾਂਦੀ ਸੀ, ਦੇਰ ਨਹੀਂ ਸੀ ਉਹਨੂੰ ਲੱਗਦੀ। ਇਹ chamatkar ਇਸ ਕਰਕੇ ਹੋਇਆ ਕਿਉਂਕਿ ਵਾਹਿਗੁਰੂ ਦੇ ਵੱਲੋਂ ਜਦੋਂ ਕਿਸੇ ਬੰਦੇ ਦੇ ਵਿੱਚ ਗੁਣ ਹੁੰਦੇ ਆ, ਉਹ ਗੁਣਾਂ ਨੂੰ ਦੇਖ ਕੇ ਵਾਹਿਗੁਰੂ ਜੀ ਉਹਨੂੰ ਕੋਈ ਦਾਤ ਦਿੰਦੇ ਆ। ਇਸ ਤਰ੍ਹਾਂ ਇਹ ਬੀਬੀ ਨੂੰ ਦਾਤ ਮਿਲੀ ਉਹਦੇ ਗੁਣਾਂ ਕਰਕੇ। ਜਿਸ ਤਰ੍ਹਾਂ ਜਿਹੜੇ ਸਾਧੂ ਸੰਤ ਮਹਾਤਮਾ ਭਜਨ ਬੰਦਗੀ ਕਰਦੇ ਆ, ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਉਹਦੇ ਅੱਗੇ ਖੜ੍ਹ ਜਾਂਦੀਆਂ ਨੇ। ਇਹ ਬੀਬੀ ਵਿੱਚ ਹੋਰ ਵੀ ਬਹੁਤ ਸਾਰੀਆਂ ਸ਼ਕਤੀਆਂ ਸੀ, ਉਹਨੂੰ ਆਪਣੇ ਪਤੀ ਦੀ ਪ੍ਰੇਮ ਦੀ ਖਾਤਰ ਹੀ ਮਿਲੀਆਂ ਸੀ। ਇੱਕ ਵਾਰ ਜਦੋਂ ਸੰਗਤਾਂ ਤੋਂ ਇਹ ਬੀਬੀ ਨੂੰ ਪਤਾ ਲੱਗਾ, ਕਾਬਲ ਵਾਲੀ ਬੀਬੀ ਨੂੰ, ਕਿ ਮਹਾਰਾਜ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਾਉਲੀ ਸਾਹਿਬ ਦੀ ਕਾਰ ਸੇਵਾ ਕਰਵਾ ਰਹੇ ਆ, ਤਾਂ ਉਹ ਗੁਣਾਂ ਦੀ ਖਾਣ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਨ ਵਾਸਤੇ ਤਿਆਰ ਹੋ ਗਈ ਬੀਬੀ, ਕਿਉਂਕਿ ਉਹਨੂੰ ਪਤਾ ਸੀ ਕਿ ਇੱਥੇ ਜੇ ਮੈਂ ਸੇਵਾ ਕਰਾਂਗੀ, ਥੋੜ੍ਹੀ ਜਿਹੀ ਸੇਵਾ ਦਾ ਮੈਨੂੰ ਵੱਡਾ ਫਲ ਮਿਲੇਗਾ। ਅਤੇ ਐਸੀ ਸੇਵਾ ਜਿਹੜੀ ਵੱਡੇ ਭਾਗਾਂ ਨਾਲ ਮਿਲਦੀ ਆ, ਉਹਨੇ ਆਪਣਾ ਮਨ ਬਣਾਇਆ। ਜਦੋਂ ਮਨ ਬਣ ਗਿਆ, ਸ੍ਰੀ ਗੋਇੰਦਵਾਲ ਸਾਹਿਬ ਜਾ ਕੇ ਸੇਵਾ ਕਰਾਂ, ਇਹ ਸਿੱਖਣੀ ਹਰ ਰੋਜ਼ ਮਹਾਰਾਜ ਜੀ ਦੇ ਪਾਸ ਇੱਥੇ ਸੇਵਾ ਵਿੱਚ ਹਾਜ਼ਰ ਹੋਣ ਲੱਗਦੀ। ਸਾਰਾ ਦਿਨ ਤਾਂ ਸੇਵਾ ਕਰਦੀ ਰਹਿੰਦੀ, ਮਿੱਟੀ ਪੁੱਟ-ਪੁੱਟ ਕੇ ਆਪਣੇ ਸਿਰ 'ਤੇ ਟੋਕਰੇ ਚੁੱਕ ਕੇ ਬਾਹਰ ਕੱਢਦੀ ਰਹਿੰਦੀ। ਬੜੇ ਪ੍ਰੇਮ ਨਾਲ ਚੂਨਾ ਇੱਟਾਂ ਵੀ ਲੈ ਕੇ ਆਉਂਦੀ ਸੀ। ਪਰ ਇੱਥੇ ਸਾਧ ਸੰਗਤ ਜੀ ਜਦੋਂ ਸੇਵਾ ਕਰਦੀ ਹੁੰਦੀ ਸੀ, ਕਿਸੇ ਨਾਲ ਗੱਲ ਨਹੀਂ ਸੀ ਕਰਦੀ ਹੁੰਦੀ। ਕਈ ਵਾਰ ਆਪਾਂ ਵੇਖਦੇ ਹਾਂ ਸੇਵਾਦਾਰ ਕਈ ਇਸ ਤਰ੍ਹਾਂ ਦੇ ਹੁੰਦੇ ਆ, ਗੱਲਾਂ ਬਾਤਾਂ ਵੀ ਕਰੀ ਜਾਂਦੇ ਆ, ਸੇਵਾ ਵੀ ਕਰੀ ਜਾਂਦੇ ਆ, ਪਰ ਕਈ ਹੁੰਦੇ ਆ ਸਿਮਰਨ ਕਰੀ ਜਾਂਦੇ ਆ। ਇਹ ਬੀਬੀ ਹਮੇਸ਼ਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਦੀ। ਜਦੋਂ ਰਾਤ ਪੈਂਦੀ, ਅੰਤਰ ਧਿਆਨ ਹੋ ਕੇ ਆਪਣੇ ਘਰੇ ਕਾਬਲ ਚਲੀ ਜਾਂਦੀ। ਉੱਥੇ ਜਾ ਕੇ ਪਰਿਵਾਰ ਨਾਲ ਮਿਲ ਕੇ ਅੰਨ ਪਾਣੀ ਛਕਦੀ ਸੀ ਅਤੇ ਆਪਣੇ ਘਰੇ ਹੀ ਸੌਂਦੀ ਸੀ। ਸਵੇਰ ਹੁੰਦੀ ਫਿਰ ਇੱਥੇ ਆ ਜਾਂਦੀ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ, ਮਹਾਰਾਜ ਜੀ ਦਾ ਸਿਮਰਨ ਕਰਦੀ। ਸਿੱਖਾਂ ਨੇ ਦੇਖਿਆ, ਇਹ ਨੋਟ ਕੀਤੀ ਕਈਆਂ ਨੇ ਗੱਲ, ਉੱਥੇ ਸੇਵਾਦਾਰਾਂ ਨੇ ਹੈਰਾਨ ਹੋ ਗਏ, ਇਹ ਬੀਬੀ ਇੱਕਦਮ ਆਉਂਦੀ ਆ, ਇੱਕਦਮ ਹੀ ਗਾਇਬ ਹੋ ਜਾਂਦੀ ਆ, ਕਿਵੇਂ ਹੋ ਸਕਦਾ ਇਹ? ਇਹਨੂੰ ਕਿਸੇ ਨੇ ਭਾਵ ਕਿ ਨਾ ਤਾਂ ਕਦੇ ਦੂਰੋਂ ਆਉਂਦੇ ਦੇਖਿਆ, ਨਾ ਜਾਂਦੇ ਦੇਖਿਆ, ਕਿਵੇਂ ਆਉਂਦੀ ਜਾਂਦੀ ਹੋਵੇਗੀ, ਕਿੱਧਰ ਚਲੀ ਜਾਂਦੀ ਆ? ਅਤੇ ਉੱਥੇ ਪ੍ਰੇਮੀਆਂ ਨੇ, ਸੇਵਾਦਾਰਾਂ ਨੇ ਇੱਕ ਗੱਲ ਹੋਰ ਨੋਟ ਕੀਤੀ, ਜਦੋਂ ਵੀ ਇਹ ਬੀਬੀ ਸੇਵਾ ਕਰਦੀ ਆ, ਖੜ੍ਹੇ ਹੋ ਕੇ ਸੇਵਾ ਕਰਦੀ ਆ ਅਤੇ ਖੜ੍ਹੇ ਹੋ ਕੇ ਹੱਥਾਂ ਨੂੰ ਇਸ ਤਰ੍ਹਾਂ ਹਿਲਾਉਂਦੀ ਆ ਜਿਵੇਂ ਕਿਸੇ ਬੱਚੇ ਨੂੰ ਪੰਘੂੜਾ ਝੁਲਾ ਰਹੀ ਹੋਵੇ। ਫਿਰ ਥੋੜ੍ਹਾ ਜਿਹਾ ਹਵਾ ਹੱਥ ਵਿੱਚ ਜਦੋਂ ਹਿਲਾ ਕੇ ਇਸ ਤਰ੍ਹਾਂ ਸੰਗਤ ਜੀ ਫਿਰ ਕਾਰ ਸੇਵਾ ਵਿੱਚ ਲੱਗ ਜਾਂਦੀ ਆ। ਫਿਰ ਥੋੜ੍ਹੀ ਦੇਰ ਬਾਅਦ ਫਿਰ ਹੱਥ ਹਿਲਾਉਣ ਲੱਗ ਜਾਂਦੀ ਆ ਪਿੱਛੇ ਨੂੰ ਕਰਕੇ। ਤਾਂ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਇਹ ਕਿੱਥੋਂ ਆਉਂਦੀ ਆ। ਸਾਰੇ ਜਾਣੇ ਉੱਥੇ ਬੜੇ ਹੈਰਾਨ ਹੋ ਗਏ।
ਜਦੋਂ ਸੇਵਾ ਕਰਦੀ ਕਰਦੀ ਹੱਥ ਹਿਲਾਉਂਦੀ ਸਾਰਿਆਂ ਨੇ ਦੇਖੀ ਆ, ਮਨ ਵਿੱਚ ਸਾਰਿਆਂ ਦੇ ਹੈਰਾਨੀ ਪ੍ਰਗਟ ਹੋ ਗਈ। ਪ੍ਰੇਮ ਨਾਲ ਸੇਵਾ ਤਾਂ ਕਰਦੀ ਆ, ਸੇਵਾਦਾਰਨੀ ਆ, ਕੋਈ ਡਰਦਾ ਪੁੱਛੇ ਵੀ ਨਾ, ਪਰ ਮਨ ਵਿੱਚ ਸਵਾਲ ਸਾਰਿਆਂ ਦੇ ਆ, ਆਉਂਦੀ ਕਿੱਥੋਂ ਆ ਇਹ ਬੀਬੀ, ਜਾਂਦੀ ਕਿੱਥੇ ਆ ਇਹ ਸਿੱਖਣੀ, ਹਵਾ 'ਚ ਹੱਥ ਕਿਉਂ ਫੈਲਾਉਂਦੀ ਆ, ਸਮਝ ਜੀ ਨਹੀਂ ਆਉਂਦੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਭੇਦ ਨੂੰ ਜਾਣਦੇ ਆ, ਪਰ ਉਦੋਂ ਸੇਵਾਦਾਰ ਨਹੀਂ ਸੀ ਜਾਣਦੇ। ਆਪਸ ਵਿੱਚ ਮਿਲ ਕੇ ਗੱਲਾਂ ਕਰੀ ਜਾਂਦੇ ਆ, ਸੋਚਦੇ ਆ ਇਹ ਅੰਤਰਮੁਖੀ ਬਿਰਤੀ ਆ, ਸੁਰਤੀ ਇਹਦੀ ਇਕਾਗਰ ਆ, ਕਾਰ ਸੇਵਾ ਕਰਦੀ ਆ, ਕਦੇ ਸੁਸਤੀ ਵੀ ਨਹੀਂ ਪਾਉਂਦੀ, ਸਾਵਧਾਨੀ ਨਾਲ ਸੇਵਾ ਕਰੀ ਜਾਂਦੀ ਆ। ਜਦੋਂ ਲੱਗ ਜਾਂਦੀ ਆ ਲਗਨ ਨਾਲ ਸੇਵਾ ਕਰਦੀ ਆ। ਕਈ ਦਿਨ ਜਦੋਂ ਬੀਬੀ ਨੂੰ ਸੇਵਾ ਕਰਦਿਆਂ ਨੂੰ ਹੋ ਗਏ ਆ, ਸਾਰੀ ਸਿੱਖ ਸੰਗਤ ਜਿਹੜੀ ਇਹਨੂੰ ਦੇਖ ਕੇ ਹੈਰਾਨ ਹੁੰਦੀ ਰਹੀ ਆ। ਇੱਕ ਦਿਨ ਸਾਰਿਆਂ ਨੇ ਫਿਰ ਮਿਲ ਕੇ ਆਖਿਆ, ਆਪਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਕੋਲ ਆ ਕੇ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰੀਏ, ਮਹਾਰਾਜ ਜੀ ਇਹ ਬੀਬੀ ਆਉਂਦੀ ਆ ਇੱਕ ਇੱਥੇ, ਸਾਨੂੰ ਇਹਦਾ ਰਾਜ ਕੀ ਆ, ਰਮਜ ਕੀ ਆ, ਕੀ ਇਹ ਜ਼ਿੰਦਗੀ ਦਾ ਇਹਦਾ ਰਹੱਸ ਆ, ਦੱਸਣਾ ਕਰੋ ਜੀ। ਇਸ ਤਰ੍ਹਾਂ ਸਾਰੀ ਸੰਗਤ ਨੇ ਆਪਸ ਵਿੱਚ ਵਿਚਾਰ ਕੀਤੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਬੇਨਤੀ ਕੀਤੀ, ਸਾਨੂੰ ਇਹ ਸਾਰਾ ਭੇਦ ਦੱਸ ਦਿਓ, ਇਹ ਕੌਣ ਆ, ਕਿਹੜੇ ਸ਼ਹਿਰ ਤੋਂ ਆਉਂਦੀ ਆ, ਮਹਾਰਾਜ ਦਾ ਘਰ ਕਿੱਥੇ ਆ, ਕਿਵੇਂ ਆਪਦੇ ਘਰੇ ਪਹੁੰਚਦੀ ਆ, ਨਜ਼ਰ ਹੀ ਨਹੀਂ ਆਉਂਦੀ, ਕਿਰਪਾ ਕਰੋ ਜੀ। ਸਾਰੇ ਸਿੱਖਾਂ ਦੇ ਮਨ ਵਿੱਚ ਭਰਮ ਸੀ। ਉਹ ਭਰਮਾਂ ਨੂੰ ਦੂਰ ਕਰਨ ਵਾਸਤੇ ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੇਰੇ ਪਿਆਰੇ ਸਿੱਖੋ, ਇਹ ਬੀਬੀ ਕਾਬਲ ਤੋਂ ਆਉਂਦੀ ਆ। ਕਾਬਲ ਵਿੱਚ ਸਾਡਾ ਇੱਕ ਸਿੱਖ ਰਹਿੰਦਾ ਹੈ, ਸਿੱਖੀ ਵਿੱਚ ਉਹਦੀ ਬੜੀ ਪਰਪੱਕਤਾ ਮਹਾਰਾਜ ਕਹਿੰਦੇ, ਤੇ ਉਹ ਜਿਹੜਾ ਸਿੱਖ ਉੱਥੇ ਰਹਿੰਦਾ ਇਹ ਉਹਦੀ ਇਸਤਰੀ ਆ, ਇਹ ਉਹ ਸਿੱਖ ਨੂੰ ਬਹੁਤ ਪਿਆਰ ਕਰਦੀ ਆ, ਵੱਡੇ ਭਾਗਾਂ ਵਾਲੀ ਆ, ਪਤੀਵਰਤਾ ਔਰਤ ਹੈ। ਮਹਾਰਾਜ ਕਹਿੰਦੇ ਗੁਰ ਸੇਵਾ ਕਰਨ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਆ। ਆਪਣੇ ਪਤੀ ਨੂੰ, ਆਪਣੇ ਘਰ ਵਾਲੇ ਨੂੰ ਇਹਨੂੰ ਰੱਬ ਕਰਕੇ ਜਾਣਿਆ ਹੈ, ਉਹਨੂੰ ਰੱਬ ਜਾਣ ਕੇ ਉਹਦੀ ਵੀ ਸੇਵਾ ਕਰਦੀ ਆ। ਜੋ ਕਹਿ ਦਿੰਦੇ ਆ ਉਹ ਹਰ ਵੇਲੇ ਆਗਿਆ ਮੰਨਦੀ ਆ। ਪਰਾਏ ਪੁਰਸ਼ ਬਾਰੇ ਕਦੇ ਇਹਨੇ ਸੁਪਨੇ 'ਚ ਵੀ ਨਹੀਂ ਸੋਚਿਆ। ਮਹਾਰਾਜ ਕਹਿੰਦੇ ਕੋਈ ਫੁਰਨ ਹੀ ਨਹੀਂ ਆਇਆ ਇਹਨੂੰ ਅੱਜ ਤੱਕ। ਕਿਉਂਕਿ ਸੰਗਤ ਜੀ ਆਪਾਂ ਵੇਖਦੇ ਹਾਂ ਮਨ ਵਿੱਚ ਪਹਿਲਾਂ ਸਾਡੇ ਕਿਸੇ ਵੱਲ ਵੇਖ ਕੇ ਕਾਮ ਵਾਸ਼ਨਾ ਦੇ ਫੁਰਨੇ ਆਉਂਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਇਹੋ ਜਿਹੀ ਬੀਬੀ ਆ ਭਾਈ, ਕਦੇ ਵੀ ਇਹਦੇ ਮਨ ਵਿੱਚ ਕੋਈ ਬੇਗਾਨੇ ਮਰਦ ਬਾਰੇ ਖਿਆਲ ਹੀ ਨਹੀਂ ਆਇਆ। ਤੇ ਇੱਕ ਲਗਨ ਹੈ ਇਹਦੇ ਅੰਦਰ, ਸੇਵਾ ਦਾ ਇਹਨੂੰ ਚਾਅ ਬਹੁਤ ਆ, ਸਿਮਰਨ ਵੀ ਬਹੁਤ ਕਰਦੀ ਆ। ਇੱਥੇ ਜਦੋਂ ਆਉਂਦੀ ਆ ਕਦੇ ਵੀ ਕਿਸੇ ਨਾਲ ਬੋਲਦੀ ਨਹੀਂ, ਜਿਹੜਾ ਇਹਦਾ ਪਤੀ ਆ, ਉਹਨੇ ਇਹਨੂੰ ਸੇਵਾ ਬਾਰੇ ਦੱਸਿਆ। ਉਹਨੇ ਇਹਨੂੰ ਦੱਸਿਆ, ਜੇ ਕੋਈ ਸੇਵਾ ਕਰਦਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜੇ ਕੋਈ ਗੁਰੂ ਘਰ ਦੀ ਸੇਵਾ ਕਰਦਾ ਤਾਂ ਫਿਰ ਉਹਦੀ ਹਉਮੈ ਜਿਹੜੀ ਆ, ਹੰਕਾਰ, ਇਹ ਤਨ ਦੇ ਜਿਹੜੇ ਰੋਗ ਆ ਤੇ ਮਨ ਦੇ ਜਿਹੜੇ ਸੋਗ ਆ, ਦੋਵੇਂ ਦੂਰ ਹੋ ਜਾਂਦੇ ਆ। ਗੁਰੂ ਦੀ ਸੇਵਾ ਦਾ ਕੀ ਫਲ ਹੁੰਦਾ? ਇਹਦੇ ਪਤੀ ਨੇ ਇਹਨੂੰ ਸਾਰਾ ਕੁਝ ਦੱਸਿਆ ਕਿ ਗੁਰੂ ਘਰ ਦੀ ਸੇਵਾ ਕਰਨ ਦਾ ਬਹੁਤ ਵੱਡਾ ਫਲ ਹੁੰਦਾ। ਇੱਕ ਤਾਂ ਪਤੀ ਦੀ ਸੇਵਾ ਕਰਕੇ ਇਹਨੇ ਸ਼ਕਤੀ ਪਾ ਲਈ ਆ, ਜਿੱਥੇ ਵੀ ਜਾਣਾ ਚਾਹਵੇ ਮਹਾਰਾਜ ਕਹਿੰਦੇ ਜਾ ਸਕਦੀ ਆ। ਜਿਵੇਂ ਸਿੱਧ ਲੋਕ ਸੀ, ਸਿੱਧਾਂ ਪਾਸ ਸ਼ਕਤੀ ਸੀ, ਮਹਾਰਾਜ ਨੂੰ ਉਹਨਾਂ ਨੇ ਰੂਪ ਵਟਾ ਵਟਾ ਕੇ ਦਿਖਾਏ ਨਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉੱਡ ਕੇ ਵੀ ਦਿਖਾਇਆ, ਮੂੰਹ ਚੋਂ ਅੱਗ ਕੱਢ ਕੇ ਵੀ ਦਿਖਾਈ, ਉਮਰਾਂ ਵੀ ਲੰਬੀਆਂ ਕਰ ਲਈਆਂ ਸੀ। ਇੱਦਾਂ ਸਿੱਧਾਂ ਵਾਂਗ ਇਹਦੇ ਕੋਲ ਸ਼ਕਤੀਆਂ ਨੇ, ਉਹ ਰਿੱਧੀਆਂ ਸਿੱਧੀਆਂ ਇਹਦੇ ਪਾਸ ਹੈਗੀਆਂ ਨੇ। ਸਵੇਰੇ ਇੱਥੇ ਆਉਂਦੀ ਆ, ਕਾਰ ਸੇਵਾ ਕਰਦੀ ਆ, ਸ਼ਾਮ ਹੋਣ ਤੇ ਕਾਬਲ ਵਾਪਸ ਚਲੀ ਜਾਂਦੀ ਆ। ਆਪਦੇ ਪਰਿਵਾਰ ਦੇ ਵਿੱਚ ਜਾ ਕੇ ਕਿਰਤ ਕਰਦੀ ਆ, ਕੰਮ ਧੰਦਾ ਕਰਦੀ ਆ। ਮਹਾਰਾਜ ਕਹਿੰਦੇ ਪਰ ਇੱਕ ਗੱਲ ਹੈ, ਇਹਨੇ ਰਿੱਧੀਆਂ ਸਿੱਧੀਆਂ ਦੀ ਕਦੇ ਦੁਰਵਰਤੋਂ ਨਹੀਂ ਕੀਤੀ, ਸਦ ਵਰਤੋਂ ਹੀ ਕੀਤੀ ਆ। ਸਵੇਰੇ ਆਉਂਦੀ ਆ, ਆਪਣਾ ਛੋਟੇ ਪੁੱਤ ਨੂੰ ਪੰਘੂੜੇ 'ਚ ਪਾ ਕੇ ਲਟਾਉਂਦੀ ਆ। ਤੁਸੀਂ ਪੁੱਛਦੇ ਹੋ, ਮਹਾਰਾਜ ਕਹਿੰਦੇ ਇਹ ਹਵਾ 'ਚ ਹੱਥ ਕਿਉਂ ਹਿਲਾਉਂਦੀ ਆ? ਹੁਣ ਇੱਥੋਂ ਆਪਦੀ ਸ਼ਕਤੀ ਦੇ ਨਾਲ ਜਦੋਂ ਬੱਚਾ ਇਹਦਾ ਸੌਂ ਰਿਹਾ ਹੈ, ਉਹ ਇਹਦਾ ਪੁੱਤਰ ਹੈ, ਉਹਨੂੰ ਪੰਘੂੜਾ ਜਿਹੜਾ ਹੈ ਨਾ ਸਾਧ ਸੰਗਤ ਜੀ, ਉਹ ਨਾ ਹਵਾ ਵਿੱਚ ਹੱਥ ਜਦੋਂ ਹਿਲਾਉਂਦੀ ਆ, ਝੂਟਾ ਦਿੰਦੀ ਬੱਚੇ ਨੂੰ। ਕਿਉਂਕਿ ਜਦੋਂ ਆਪਣੇ ਪੁੱਤਰ ਨੂੰ ਪੰਘੂੜੇ 'ਚ ਛੱਡ ਆਉਂਦੀ ਆ, ਉਹਨੂੰ ਉੱਥੇ ਕੋਈ ਹੁੰਦਾ ਨਹੀਂ ਉਹਦੇ ਕੋਲੇ, ਇਸ ਕਰਕੇ ਪੁੱਤਰ ਦੀ ਹਾਲਤ ਨੂੰ ਜਾਣਦੀ ਆ। ਜਦੋਂ ਰੋਣ ਲੱਗਦਾ, ਇੱਥੋਂ ਖੜ੍ਹੀ ਖੜ੍ਹੀ ਉਹ ਨਾ ਹਵਾ 'ਚ ਹੱਥ ਮਾਰਦੀ ਆ ਤੇ ਝੂਲਾ ਹਿੱਲ ਪੈਂਦਾ ਹੈ, ਪੰਘੂੜਾ ਹਿਲਾ ਦਿੰਦੀ ਆ ਤੇ ਬੱਚਾ ਰੋਂਦਾ ਚੁੱਪ ਕਰ ਜਾਂਦਾ। ਏਡੀ ਸ਼ਕਤੀ ਕਾਰ ਸੇਵਾ ਵੀ ਕਰਦੀ ਆ ਮਹਾਰਾਜ ਕਹਿੰਦੇ। ਤੇ ਦੇਖੋ ਭਾਈ, ਆਪਣੀ ਸ਼ਕਤੀ ਨਾਲ ਪੰਘੂੜੇ ਨੂੰ ਵੀ ਚਲਾ ਦਿੰਦੀ ਆ। ਇਹ ਥਾਂ ਬੈਠੇ ਬੈਠੇ ਆਪਦੇ ਪੁੱਤਰ ਨੂੰ ਲਾਡ ਲਡਾਉਂਦੀ ਆ, ਨਾਲੇ ਸੇਵਾ ਕਰਕੇ ਆਪਦਾ ਜਨਮ ਸਫਲ ਕਰ ਰਹੀ ਆ, ਰਾਤ ਨੂੰ ਘਰ ਜਾ ਕੇ ਸੰਭਾਲਦੀ ਆ। ਇਵੇਂ ਫਿਰ ਕਿਸੇ ਵੀ ਇਸਤਰੀ ਕੋਲ ਜਦੋਂ ਪਤੀਵਰਤਾ ਧਰਮ ਹੋਵੇ, ਉਹਦੇ ਵਿੱਚ ਇਹ ਗੁਣ ਆ ਜਾਂਦੇ। ਮਹਾਰਾਜ ਕਹਿੰਦੇ ਉਹਦੇ ਵਿੱਚ ਭਾਈ ਮਹਾ ਸ਼ਕਤੀ ਆ ਜਾਂਦੀ ਹੈ। ਮੇਰੇ ਪਿਆਰੇ ਸਿੱਖੋ, ਪਤੀਵਰਤਾ ਔਰਤ ਕੋਈ ਵੀ ਹੋਵੇ ਜਿਸ ਨੇ ਆਪਣੇ ਪਤੀ ਨਾਲ ਪ੍ਰੇਮ ਕੀਤਾ ਹੈ, ਮਹਾਰਾਜ ਦੀ ਬਾਣੀ ਪੜ੍ਹੀ ਆ, ਸਿਮਰਨ ਕੀਤਾ, ਉਹ ਔਰਤ ਉੱਜੜ ਕੇ ਵੀ ਵਸ ਜਾਵੇਗੀ। ਪਰ ਜਿਹੜੀ ਆਤਮਾ ਪਰਮਾਤਮਾ ਨੂੰ ਭੁੱਲ ਜਾਵੇਗੀ, ਉਹਦਾ ਕਿਸ ਤਰ੍ਹਾਂ ਵਸਣਾ ਹੋਵੇਗਾ? ਉਹ ਵਸ ਕੇ ਵੀ ਉੱਜੜ ਜਾਵੇਗੀ।
ਇਵੇਂ ਫਿਰ ਗੁਰੂ ਮਹਾਰਾਜ ਨੇ ਦੱਸਿਆ ਕਿ ਉਹ ਜਿਹੜੀ ਬੀਬੀ ਸੀ, ਪਤੀਬ੍ਰਤਾ ਹੋਣ ਕਰਕੇ ਉਹਦੇ ਕੋਲ ਮਹਾਸ਼ਕਤੀ ਆਈ ਆ। ਤਾਂ ਜਿਹੜੀ ਵੀ ਕੋਈ ਬੀਬੀ ਪਤੀਬ੍ਰਤਾ ਸੁਭਾਅ ਬਣਾ ਕੇ ਰੱਖੇਗੀ ਤੇ ਰੱਬ ਦਾ ਸਿਮਰਨ ਕਰੇਗੀ, ਉਹਦੇ ਵਿੱਚ ਇਹ ਸ਼ਕਤੀ ਆ ਜਾਵੇਗੀ, ਸਹਿਜੇ ਹੀ ਉਹਨੂੰ ਰਿੱਧੀਆਂ ਸਿੱਧੀਆਂ ਮਿਲ ਜਾਣਗੀਆਂ। ਪਰ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਬਸੈ ਮਨ ਆਏ। ਸਭ ਤੋਂ ਉੱਚਾ ਕੀ ਆ? ਸਭ ਤੋਂ ਉੱਚਾ ਸੁੱਚਾ ਕੀ ਹੈ? ਉਹ ਹੈ ਪ੍ਰਮਾਤਮਾ ਦਾ ਨਾਮ ਜੀ। ਇਵੇਂ ਜਿਵੇਂ ਔਰਤ ਨੂੰ ਪਤੀਬ੍ਰਤਾ ਹੋਣਾ ਚਾਹੀਦਾ, ਐਵੇਂ ਗੁਰਬਾਣੀ ਵਿੱਚ ਸੰਗਤ ਜੀ ਮਰਦ ਨੂੰ ਵੀ ਉਪਦੇਸ਼ ਹੈ। ਇਹ ਨਹੀਂ ਕਿ ਇਕੱਲੀ ਔਰਤ ਨੂੰ। ਮਹਾਰਾਜ ਦੀ ਬਾਣੀ ਸਮਝਾ ਰਹੀ ਆ, ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਕਈ ਵਾਰੀ ਕਾਮ ਦੇ ਵਿੱਚ ਅੰਨ੍ਹਾ ਹੋਇਆ ਬੰਦਾ ਆਪਦੀ ਘਰਵਾਲੀ ਨੂੰ ਛੱਡ ਕੇ ਪਰਾਈ ਇਸਤਰੀ ਨਾਲ ਵਿਹਾਰ ਪਾ ਲੈਂਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਪਰਾਈ ਇਸਤਰੀ ਨੂੰ ਵੇਖ ਕੇ ਇਉਂ ਖੁਸ਼ ਹੁੰਦਾ ਜਿਵੇਂ ਤੋਤਾ ਸਿੰਬਲ ਦੇ ਰੁੱਖ ਨੂੰ ਦੇਖ ਕੇ ਖੁਸ਼ ਹੁੰਦਾ। ਪਰ ਸਿੰਬਲ ਦੇ ਰੁੱਖ ਦਾ ਹਾਲ ਕੀ ਆ? ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਸਿੰਬਲ ਦੇ ਰੁੱਖ ਤੋਂ ਤੋਤੇ ਨੂੰ ਕੁਝ ਮਿਲਦਾ? ਕੁਝ ਨਹੀਂ। ਅੰਤ ਕੀ ਬਾਰ ਮੂਆ ਲਪਟਾਨਾ। ਇਵੇਂ ਬੰਦੇ ਦਾ ਹਾਲ ਆ। ਇਸ ਕਰਕੇ ਨਾ ਕਿਹਾ ਜਾਂਦਾ ਕਿ ਤੋਤੇ ਦੀ ਚੁੰਝ ਉਹ ਸਿੰਬਲ ਦੇ ਰੁੱਖ ਦੇ ਫਲ ਵਿੱਚ ਖੁੱਭ ਜਾਂਦੀ ਆ, ਬਾਅਦ ਵਿੱਚ ਤੋਤਾ ਮਰ ਜਾਂਦਾ ਹੈ, ਉਹ ਚੁੰਝ ਬਾਹਰ ਨਹੀਂ ਨਿਕਲਦੀ। ਇਸ ਤਰ੍ਹਾਂ ਦ੍ਰਿਸ਼ਟਾਂਤ ਦਿੰਦੇ ਆ ਮਹਾਰਾਜ ਜੀ। ਆਖਰਕਾਰ ਬੰਦਾ ਇਹਨਾਂ ਵਿਕਾਰਾਂ 'ਚ ਗਰਸ ਕੇ ਮਰ ਜਾਂਦਾ ਹੈ। ਵਿਕਾਰੀ ਬੰਦੇ ਦਾ ਟਿਕਾਣਾ ਇੱਦਾਂ ਹੀ ਹੁੰਦਾ। ਤਾਂ ਕਦੇ ਵੀ ਮਰਦ ਨੇ ਵੀ ਭਾਈ ਆਪਣੀ ਇਸਤਰੀ ਤੋਂ ਬਿਨਾਂ ਹੋਰ ਕਿਸੇ ਇਸਤਰੀ ਨਾਲ ਵਿਹਾਰ ਨਹੀਂ ਪਾਉਣਾ ਜੀ, ਹੋਰਾਂ ਨਾਲ ਪ੍ਰੀਤ ਨਹੀਂ ਜੋੜਨੀ। ਕਿਉਂਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਦੇ ਵੀ ਬਚਨ ਆ, ਗੁਰਦੇਵ ਪਾਤਸ਼ਾਹ ਜੀ ਬਚਨ ਕਰਦੇ ਆ, ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬੜਾਇਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜੈਹੋ। ਮਹਾਰਾਜ ਕਹਿੰਦੇ ਆਪਣੀ ਇਸਤਰੀ ਨਾਲ ਤੂੰ ਨਿਤ ਪ੍ਰੇਮ ਵਧਾ, ਪਰ ਪਰਾਈ ਇਸਤਰੀ ਦੀ ਸੇਜਾ ਉੱਤੇ ਸੁਪਨੇ 'ਚ ਵੀ ਨਾ ਕਦੇ ਸਿੱਖਾ ਚਲਾ ਜਾਈਂ ਮੇਰੇ ਸਿੰਘਾ। ਮਹਾਰਾਜ ਜੀ ਕਹਿ ਰਹੇ ਆ, ਕਿਉਂਕਿ ਪਰ ਨਾਰੀ ਕੇ ਭਜੇ ਸਹਿਸ ਬਾਸਬ ਭਗ ਪਏ। ਪਰ ਨਾਰੀ ਦੇ ਸੰਜੋਗ ਕਰਕੇ ਇੰਦਰ ਨੇ ਹਜ਼ਾਰਾਂ ਭਗਾਂ ਚਿੰਨ੍ਹ ਪ੍ਰਾਪਤ ਕੀਤੇ ਸੀ। ਪਰ ਨਾਰੀ ਕੇ ਭਜੇ ਚੰਦਰ ਕਾ ਲੰਕ ਲਗਾਏ। ਪਰਾਈ ਨਾਰੀ ਦੇ ਸੰਜੋਗ ਕਰਕੇ ਚੰਦਰਮਾ ਨੂੰ ਕਲੰਕ ਲੱਗ ਗਿਆ ਸੀ। ਪਰ ਨਾਰੀ ਕੇ ਹੇਤ ਸੀਸ ਦਸ ਸੀਸ ਗਵਾਇਓ। ਉਹ ਪਰਾਈ ਇਸਤਰੀ ਕਰਕੇ ਰਾਵਣ ਨੂੰ ਆਪਦੇ ਸਿਰ ਗਵਾਉਣੇ ਪਏ, ਦਸਾਂ ਸਿਰਾਂ ਵਾਲਾ ਰਾਵਣ। ਇਸ ਕਰਕੇ ਹਉ ਪਰ ਨਾਰੀ ਕੇ ਹੇਤ ਕਟਕ ਕਵਰਨ ਕੋ ਘਾਇਓ। ਪਰ ਨਾਰੀ ਕਰਕੇ, ਪਰਾਈ ਇਸਤਰੀ ਕਰਕੇ ਕੌਰਵਾਂ ਦੀ ਸੈਨਾ ਮਾਰੀ ਗਈ ਸੀ। ਇਸ ਕਰਕੇ ਭਾਈ ਪਰ ਨਾਰੀ ਸੋ ਨੇਹੋ ਛੁਰੀ ਪੈਣੀ ਕਰ ਜਾਣੋ। ਪਰਾਈ ਇਸਤਰੀ ਨੂੰ ਤੁਸੀਂ ਤਿੱਖੀ ਛੁਰੀ ਦੇ ਸਮਾਨ ਜਾਣੋ ਜੀ। ਮਹਾਰਾਜ ਨੇ ਇਸ ਤਰ੍ਹਾਂ ਦ੍ਰਿਸ਼ਟਾਂਤ ਦੇ ਦੇ ਕੇ ਸਮਝਾਉਣਾ ਕੀਤਾ ਹੈ। ਪਤੀਬ੍ਰਤਾ ਔਰਤ ਹੋਣਾ ਬਹੁਤ ਵੱਡੀ ਗੱਲ ਆ ਜੀ ਇਹ।
ਇਸ ਤਰ੍ਹਾਂ ਉਹ ਕਾਬਲ ਤੋਂ ਆਉਣ ਵਾਲੀ ਬੀਬੀ ਜਿਹਨੇ ਸੇਵਾ ਕੀਤੀ, ਸਿਮਰਨ ਕਰਕੇ ਪਤੀਬਰਤਾ ਔਰਤ ਹੋਣ ਕਰਕੇ ਵੱਡੀ ਪਦਵੀ ਪਾਈ ਹੈ। ਅੱਜ ਦੀਆਂ ਔਰਤਾਂ ਨੂੰ ਤੇ ਮਰਦਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਜੇਕਰ ਅਸੀਂ ਇੱਕ ਦੂਜੇ ਨਾਲ ਰਿਸ਼ਤੇ 'ਚ ਇਮਾਨਦਾਰ ਰਹਾਂਗੇ, ਸਾਡੇ ਵਿੱਚ ਏਡੇ ਵੱਡੇ ਗੁਣ ਪੈਦਾ ਹੋ ਜਾਣਗੇ। ਹੁਣ ਅੱਜ ਆਪਾਂ ਕਹਾਂਗੇ ਏਡੇ ਗੁਣ ਕਾਹਤੋਂ ਨਹੀਂ? ਕਿਉਂਕਿ ਬੰਦਾ ਰਿਸ਼ਤਿਆਂ ਵਿੱਚ ਇਮਾਨਦਾਰ ਨਹੀਂ ਹੈ ਜੀ। ਸੱਚ ਆ ਇਹ ਸਮਾਜ ਦਾ। ਸਤਿਗੁਰੂ ਮਹਾਰਾਜ ਭਲਾ ਕਰਨ ਜੀ, ਸਰਬੱਤ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਸਮੱਤ ਹੀ ਬਖਸ਼ਣ ਤੇ ਕਥਾ ਜਿਹੜੀ ਸਾਡੇ ਹਿਰਦਿਆਂ 'ਚ ਵਸੇ। ਜਦੋਂ ਮਹਾਰਾਜ ਨੇ ਗੁੱਝਾ ਭੇਦ ਦੱਸਿਆ, ਸਭ ਸਿੱਖਾਂ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਮੱਥਾ ਟੇਕਿਆ ਤੇ ਉਹ ਬੀਬੀ ਨੂੰ ਵੀ ਧੰਨ ਧੰਨ ਕਰਕੇ ਆਖਿਆ ਹੈ ਜੀ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।